ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਦਿਆਲਪੁਰਾ ਭਾਈਕਾ, ਪੱਖਰਵੱਡ, ਭੋਡੀਪੁਰਾ, ਆਕਲੀਆ, ਜਲਾਲ ਆਂਢ ਗੁਆਂਢ ਦੇ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਵਿਖਾਉਣੇ ਆ। ਤਿੰਨੇ ਜਾਨਵਰ ਹੀ ਆ ਸੇਲ ਆ ਜਿਹੜੇ ਤੁਸੀਂ ਵੇਖ ਰਹੇ ਆ। ਵੀਰ ਦਾ ਵਿਆਹ, ਕੜਾਹੀ ਚੜ੍ਹ ਗਈ ਆ ਤੇ ਹੁਣ ਤੁਹਾਨੂੰ ਪਤਾ ਹੀ ਆ ਕੰਮ ਧੰਦੇ ਦਾ ਔਖਾ ਹੋ ਜਾਣਾ, ਤਾਂ ਕਰਕੇ ਬਾਈ ਕਹਿੰਦਾ ਆਪਾਂ ਤਿੰਨੇ ਹੀ ਸੇਲ ਕਰ ਦੇਣੀਆਂ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਭਾਅ ਜਾਇਜ਼ ਜਿਹਾ ਹੀ ਹੋਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਈਏ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਮੋਬਾਈਲ ਨੰਬਰ ਦੱਸ ਦਈਏ।
90410 88878।
ਪਾਉ ਫਿਰ ਚੜਾ ਦੀ ਕੜਾਹੀ ਅੱਜ।
ਹਾਂਜੀ, ਚੜਾ ਤੁਹਾਨੂੰ ਵੀ ਸਵਾ ਵਧਾਈਆਂ ਬਾਈ।
ਵਧਾਈਆਂ ਤੈਨੂੰ ਬਹੁਤ ਬਹੁਤ। ਤਿੰਨੇ ਵੇਚ ਦੇਣੀਆਂ ਹੁਣ, ਵਿਹਲਾ ਕਰ ਦਈਏ ਹੁਣ।
ਹਾਂ, ਤਿੰਨੇ ਹੀ। ਹੋਰ ਫਿਰ ਔਖਾ ਹੀ ਘਰੇ ਹੁਣ ਚਵਾਈ ਚ ਵੀ ਕਰਨੀ ਔਖੀ ਹੈ ਕਿ ਨਹੀਂ, ਕੰਮ ਧੰਦੇ 'ਚ ਤੁਹਾਨੂੰ ਪਤਾ ਹੀ ਹੈ।
ਇਹ ਤਾਂ ਗੱਲ ਹੈਗੀ। ਚਲੋ ਇਧਰੋਂ ਕਰੀਏ ਸ਼ੁਰੂ ਫਿਰ।
ਹਾਂਜੀ,
ਰੱਖੋ ਜਾਇਜ਼ ਜਿਹਾ ਕੰਮ। ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਆ, ਸੂਈ ਨੂੰ ਸਮਾਂ?
ਸੂਈ ਨੂੰ ਇਹਨੂੰ 4 ਕੁ ਦਿਨ ਹੋ ਗਏ ਜੀ ਤੇ ਤੀਜਾ ਸੂਆ ਤੇ ਬੌਲਾ ਹੋਊ ਹੁਣ 10-11 ਕਿਲੋ ਦੁੱਧ ਪਿਆਉਣਾ ਚਾਹੀਦਾ 16-17 ਕਿਲੋ ਜੀ।
ਕਿੰਨਾ ਕੱਢ ਜੂ? ਮਗਰ ਕੀ ਆ?
ਮਗਰ ਵੱਛਾ ਜੀ।
ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਇੱਕ ਨੰਬਰ ਤੀਜੇ ਸੂਏ ਸੂਈ ਆ, ਵੈੜ ਚਿੱਟੇ ਰੰਗ ਦੀ ਆ, ਚੀਨੇ ਕਬੂਤਰ ਵਰਗੀ। ਬਸ ਇੰਨਾ ਕਿ ਪਸ਼ੂ ਨਵਾਏ ਨਹੀਂਗੇ ਕੋ, ਤੁਹਾਨੂੰ ਦੱਸ ਹੀ ਦਿੱਤਾ। ਕੜਾਹੀ ਵੀਰ ਦੀ ਘਰੇ ਚੜ੍ਹ ਗਈ ਆ, ਵੀਰ ਦਾ ਵਿਆਹ, ਕੰਮ ਧੰਦੇ ਦਾ ਬਾਈ ਕਹਿੰਦਾ ਹੁਣ ਔਖਾ ਹੋ ਜਾਣਾ, ਤਾਂ ਕਰਕੇ ਬਾਈ ਕਹਿੰਦਾ ਆਪਾਂ ਹੁਣ ਸੇਲ ਕਰ ਦਈਏ ਇਹਨਾਂ ਨੂੰ, ਕਿਉਂਕਿ ਵਿਆਹ 'ਚ ਤੁਹਾਨੂੰ ਪਤਾ ਹੀ ਆ ਭੱਜ ਨੱਠ ਹੋਰ ਕੰਮਕਾਰ ਕਿੰਨੇ ਹੋ ਜਾਂਦੇ ਆ, ਤੇ ਬਾਈ ਕਹਿੰਦਾ ਸਾਂਭ ਸੰਭਾਈ ਦਾ ਮਗਰੋਂ ਔਖਾ ਹੋ ਜਾਣਾ।
ਬਾਕੀ ਠੰਡੀ ਸੀਲ ਵਧੀਆ ਜੀ, ਜਿਹੜੇ ਪਾਸੇ ਮਰਜ਼ੀ ਬਹਿ ਕੇ ਧਾਰਾਂ ਮਾਰ ਲਓ, ਕੋਈ ਪਰਵਾਹ ਨਹੀਂ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਅਗਲਾ ਧਾਰਾਂ ਮਾਰ ਲੇ। 10-11 ਕਿਲੋ ਬੌਲੀ ਤਿਆਰ ਆ। ਦੁੱਧ ਕਿੰਨਾ ਕੁ ਪਾ ਦੂ ਭਾਊ?
ਦੁੱਧ ਪਿਆ ਦੂ 16-17 ਕਿਲੋ ਜੀ।
16-17 ਕਿਲੋ ਪਿਆ ਜੂ। ਸੋਹਣੇ ਥਣ, ਹੱਥ ਦੀ ਚਵਾਈ ਵਾਲੇ, ਸੀਲ ਹੀ ਨਹੀਂ।
ਹਾਂ, ਜਿਹੜੇ ਪਾਸੇ ਪੁੱਠੇ ਪਾਸੇ ਬਹਿ ਕੇ ਧਾਰਾਂ ਮਾਰ ਲਈਆਂ ਆਪਾਂ।
ਸਿੱਧੇ ਪਾਸੇ ਬਹਿ ਜਾਓ ਬਾਈ ਕਹਿੰਦਾ, ਪੁੱਠੇ ਪਾਸੇ ਬਹਿ ਕੇ ਜਿੱਧਰ ਦੀ ਮਰਜ਼ੀ ਧਾਰਾਂ ਮਾਰ ਲਓ। ਆ ਹੁਣ ਪੁੱਠੇ ਪਾਸੇ ਦੀ ਬਹਿ ਕੇ ਬਾਈ ਧਾਰਾਂ ਮਾਰੀ ਜਾਂਦਾ ਤੇ ਕੋਈ ਚੱਕਰ ਹੀ ਨਹੀਂ ਕਰਮਾਂ ਵਾਲੀ ਨੂੰ।
ਧਾਰ ਧੂਰ ਵਧੀਆ, ਇੱਕ ਨੰਬਰ ਠੰਡੀ ਸੀਲ, ਬੱਚਾ ਛੱਡੋ ਜਾਂ ਨਾ ਛੱਡੋ ਕੋਈ ਪਰਵਾਹ ਹੀ ਨਹੀਂ।
ਬੱਚਾ ਛੱਡਣਾ ਤਾਂ ਬਾਈ ਕਹਿੰਦਾ ਛੱਡ ਲਓ, ਨਹੀਂ ਛੱਡਣਾ ਤਾਂ ਵੀ ਕੋਈ ਚੱਕਰ ਨਹੀਂ। ਚਵਾਈ ਦੀ ਇੱਕ ਨੰਬਰ, ਮੋਟੇ ਮੋਟੇ ਥਣ ਆ। 16-17 ਕਿਲੋ ਦੁੱਧ ਪਿਆ ਜੂ, 10-11 ਕਿਲੋ ਬੌਲੀ ਹਾਜ਼ਰ ਆ। ਤੀਜਾ ਸੂਆ, ਸੂਈ ਸਵਾਈ। ਕਿੰਨੇ ਦੀ ਭਾਊ ਜਾਇਜ਼ ਆ ਭਾ?
ਇਹ ਦੇ ਦਾਂਗੇ 45 ਦੀ।
45 ਦੀ।
ਹਾਂਜੀ,
ਲਓ ਜੀ, 45 ਦੀ ਦੇ ਦੇਣੀ ਆ। ਤੇ ਹੁਣ ਵਿਆਹ ਹੈਗਾ ਮੁੰਡੇ ਦਾ ਤੇ ਜਮਾਂ ਜਾਇਜ਼ ਭਾ, ਸਾਂਭ ਸਫਾਈ ਦਾ ਔਖਾ ਰਹਿਣਾ ਹੁਣ 5-7 ਦਿਨ, ਤਾਂ ਕਰਕੇ 45 ਦੀ ਦੇ ਦੇਣੀ, ਛੋਟਾ ਜਿਹਾ ਭਾ ਜਮਾਂ। ਦੁੱਧ 16-17 ਕਿਲੋ ਪਿਆ ਜੂ।
ਆ ਬੁੱਬੀ ਜੀ ਹੈਗੀ ਆ ਚੱਲਦੀ ਦੀ ਬਾਈ,
ਹਾਂ, ਆ ਨਿੱਕੀ ਜਿਹੀ ਬੁੱਬੀ ਜੇ ਤਾਂ ਆਮ ਹੀ ਆ ਜਾਂਦੀਆਂ, ਛੋਟੀ ਜੀ ਆ ਕਿਉਂਕਿ ਦੂਜੇ ਥਣ ਦਾ ਮੋਟੇ ਮੋਟੇ ਆ, ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ, ਉਹ ਨਾ ਮਾਤਰ ਹੀ ਆ, ਮਸਾਂ ਉਂਗਲ ਦੇ ਅੱਧੇ ਕੁ ਫੁੱਲ ਕੁ ਜਿੰਨੀ ਆ।
ਆਮ ਹੀ ਆ ਜਾਂਦੇ ਬੜਾਂ ਦੇ ਬੱਚੇ ਸੌ ਪਸਮਾ ਕੇ ਤਾਂ
16-17 ਕਿਲੋ ਦੁੱਧ ਪਿਆ ਜੂ। ਹੁਣ ਪਸਮੇ ਆਈ ਆ ਕਿਉਂਕਿ ਧਾਰਾਂ ਮਾਰੀਆਂ ਕਰਕੇ ਮੋਟੇ ਮੋਟੇ ਥਣ ਆ।
10-11 ਕਿਲੋ ਬੌਲੀ ਹਾਜ਼ਰ ਆ, ਮਗਰ ਬੱਚਾ। ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ। ਬਾਈ ਕਹਿੰਦਾ ਲੱਤ ਵੀ ਨਹੀਂ ਚੱਕਦੀ ਕਰਮ ਵਾਲੀ। 45,000 ਤੋਕੜਾਂ ਵਾਲਾ ਭਾ, ਜਮਾਂ ਨਿੱਕਾ ਜਿਹਾ। 2 ਨੰਬਰ ਤੇ ਆ ਭਾਊ।
ਇਹ ਜਰਸੀ ਆ ਗਈ। ਦੂਜਾ ਸੂਆ ਜੀ।
ਦੂਆ ਸੂਆ।
ਹਾਂਜੀ, ਤੇ ਮਗਰ ਬੱਚਾ, ਇਹਨੂੰ ਵੀ ਅੱਜ 4 ਦਿਨ ਹੋ ਗਏ ਸੂਈ ਨੂੰ।
4 ਦਿਨ।
ਹਾਂ, ਤੇ ਇਹਦੇ ਥੱਲੇ ਬੋਲਾ ਹੋਊਗਾ 13 ਕਿਲੋ ਦੁੱਧ ਮੰਨ ਲੈ, ਬੋਲਾ ਮੰਨ ਲੈ।
13 ਕਿਲੋ।
ਹਾਂ, 12 ਮੰਨ ਦੁੱਧ ਪਾ ਦੂ ਬਈ ਹੁਣ 13 ਕਿਲੋ, 4 ਦਿਨਾਂ ਥੱਲੇ 16-17 ਕਿਲੋ ਦਾ ਹੱਕ ਹੈਗਾ ਹੀ ਆ।
ਠੀਕ ਹੈ, ਕਿੰਨਾ ਕੁ ਪਾ ਦੂ? ਕੱਢ ਬਾਹਰ ਨੂੰ।
ਬਾਕੀ ਵਹਿੜ ਆ ਪੂਰੀ ਕੱਦ ਕਾਠ ਵਾਲੀ ਆ।
ਹਾਂ ਦੋਸਤੋ, ਵੈੜ ਕੱਦ ਚ ਵੱਡੀ ਆ। ਪਹਿਲਣ ਕੇ ਦੂਜਣਾ? ਦੂਜਣਾ। 12-13 ਕਿਲੋ ਤਾਂ ਬਾਈ ਕਹਿੰਦਾ ਬੌਲੀ ਆ, 13-14 ਤਾਂ 13 ਕਿਲੋ ਬੌਲੀ ਜਿੰਨੇ ਦਿਨ ਜੀ ਕਰਦਾ। ਮੇਰੇ ਹਿਸਾਬ ਨਾਲ ਹੋਊ ਵੀ ਚੌਗੀ ਚੌਗੀ।
ਛਿੱਗੀ ਹੈ ਜੀ।
6 ਦੰਦ ਛਿੱਗੀ, ਕਿਉਂਕਿ ਮੂੰਹ ਦੱਸਦਾ ਨਾ ਲਵਾ ਜਿਹਾ।
ਹਾਂਜੀ, ਹਾਂ, ਲਵੀ ਹੈ ਬਾਈ ਬੱਚੀ, ਵਹਿੜ ਆ ਬਾਕੀ ਫੁੱਲ ਹਾਈਟ ਵਾਲੀ ਆ।
ਛਿੱਗੀ ਆ। ਹਾਂ, ਹਾਂ, ਕੱਦ ਪੂਰਾ ਹੀ ਵੱਡਾ ਤੇ ਊਂ ਵੀ ਜਾਨ ਚ ਆ।
ਮੈਂ ਨਾ ਪੂਰੀ ਬਈ ਯਾਰ।
ਹਾਂ, ਅਮਰੂਦਾਂ ਵਾਲੀ ਰੇਹੜੀ ਨੂੰ ਖਿੱਚੀ ਫਿਰਦੀ ਆ। 16-17 ਕਿਲੋ ਦੁੱਧ ਇਹ ਵੀ ਪੋਲਾ ਜਿਹਾ ਪਿਆ ਜੂ, ਕਿਉਂਕਿ 4-5 ਦਿਨਾਂ ਦੀ ਸੂਈ ਥੱਲੇ 13 ਕਿਲੋ ਵਾਂਗੂ 14 ਬੌਲੀ ਤਿਆਰ ਆ।
ਬਾਕੀ ਠੰਡੀ ਸੀਲ ਹੈ।
ਵੀਡੀਓ ਬਣਾ ਰਹੇ ਆ, ਸਵੇਰੇ ਧੁੱਪ ਨਿਕਲ ਆਈ ਆ, ਸ਼ਾਮ ਦੀ ਚਵਾਈ 'ਚ ਲਗਭਗ ਸਾਰਾ ਦਿਨ ਹੀ ਪਿਆ। ਲਓ ਜੀ, ਨਿਆਣਾ ਬਾਈ ਨੇ ਲਾਤਾ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਸਵੇਰ ਵੀਡੀਓ ਬਣਾ ਰਹੇ ਆ 10 ਕੁ ਵਜੇ।
ਬਾਕੀ ਥਣ ਥੁਣ ਬਹੁਤ ਸੋਹਣਾ ਕੱਢ
ਹਾਂ, ਥਣ ਥੁਣ ਇਹਦਾ ਵੀ ਪੂਰਾ ਚੰਗਾ, ਥਣ ਇੱਕ ਨੰਬਰ ਵੈੜ ਦਾ ਵੀ ਪੂਰਾ ਹੀ ਚੰਗਾ। ਧਾਰਾਂ ਇਹਦੀਆਂ ਵੀ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਆ, ਕਿਉਂਕਿ ਹੁਣ ਚਵਾਈ ਦਾ ਤਾਂ ਟਾਈਮ ਨਹੀਂ ਕੋਈ ਹਜੇ, ਨਾ ਪਸਮਾਈ ਆ, ਸਿੱਧੀਆਂ ਹੀ ਧਾਰਾਂ ਮਾਰੀਆਂ ਬਾਈ ਨੇ। ਉਹ ਵੇਖੋ ਚਵਾਈ ਕਿੰਨੀ ਚੰਗੀ,
ਬਹੁਤ ਚੰਗੀ ਬਾਈ, ਥਣ ਬਹੁਤ ਸੋਹਣਾ।
ਹਾਂ, ਚਵਾਈ ਪੂਰੀ ਚੰਗੀ ਆ। ਉਧਰੋਂ ਪਰੋਂ ਪਰਲੀ ਵੈੜ ਵੀ ਮੂੰਹ ਜਿਹਾ ਲਾਉਂਦੀ, ਇੰਨੇ ਨਾ ਪਸ਼ੂ ਦੂਜੇ ਕਰਕੇ ਵੀ ਕਰ ਜਾਂਦਾ।
ਠੰਡੀ ਸੀਲ ਦਾ ਬਾਈ ਘਰ ਤੱਕ ਦੀ ਗਾਰੰਟੀ ਹੋਊ।
ਠੰਡੀ ਸੀਲ ਦੀ ਤਾਂ ਬਾਈ ਕਹਿੰਦਾ ਅਗਲੇ ਦੇ ਘਰ ਤੱਕ ਦੀ ਗਾਰੰਟੀ ਦੇ ਦਿਆਂਗੇ ਆਪਾਂ, ਕਿਉਂਕਿ ਹੁਣ ਕੋਈ ਚਵਾਈ ਦਾ ਟਾਈਮ ਨਹੀਂ, 10 ਵਜੇ ਆ।
ਹਾਂਜੀ, ਆ ਚਵਾਈ ਹੁਣ ਚਵਾਈ ਹੋਈ ਵੀ ਆ ਕਿ ਨਹੀਂ?
ਹਾਂ, ਸਵੇਰ ਦੀ ਚਵਾਈ ਹੋਈ ਆ, 10 ਵਜੇ ਵੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ ਹਜੇ। ਆ ਪਸਮਾ ਵੇਖੋ ਹੁਣ ਸਿੱਟਿਆ ਕਰਮ ਵਾਲੀ ਨੇ।
ਬੈਕ ਲਈ ਵਿੱਚ ਆ। ਦੁੱਧ ਹਾਜ਼ਰ ਹੋਊ ਬਾਈ ਚਾਰ ਟਾਈਮ ਜਿੰਨਾ ਕਵਾਂਗੇ, ਚਾਰ ਟਾਈਮ ਪੰਜ ਟਾਈਮ ਆਪਣੇ ਘਰੇ ਚੋ ਕੇ ਲੈ ਕੇ ਜਾ ਵੀਰ ਭਰਾ, ਵੀ ਸਵਾਦ ਹੀ ਫੇਰ ਆਉਂਦਾ ਬਾਈ, ਕਿ ਨਹੀਂ?
ਹਾਂ ਹਾਂ, ਸਹੀ। ਦੋਸਤੋ ਬਾਈ ਕਹਿੰਦਾ ਸਵਾਦ ਹੀ ਫੇਰ ਆਉਂਦਾ, ਜਿੰਨਾ ਦੁੱਧ ਦੱਸਿਆ ਹਾਜ਼ਰ ਆ। ਕੋਈ 2 ਟਾਈਮ 4 ਟਾਈਮ ਰੀਝ ਨਾਲ ਤਸੱਲੀ ਕਰਕੇ ਲੈ ਜਾਇਓ। ਬਾਈ ਕਹਿੰਦਾ ਆਪਾਂ ਤਾਂ ਹਰੇਕ ਵੀਡੀਓ 'ਚ ਅੱਗੇ ਵੀ ਵਾਰ-ਵਾਰ ਕਹੀਦੇ ਆ ਕਿ ਸੂਆ ਸਵਾਇਆ ਪਸ਼ੂ ਲੋ, ਜਿੰਨਾ ਦੁੱਧ ਜਾਂ ਜਿੰਨਾ ਬੌਲਾ ਅਗਲਾ ਦੱਸਦਾ, ਅਗਲੇ ਦੇ ਘਰੇ ਕੰਡੇ ਤੇ ਜੋਖ ਕੇ ਲਿਜਾਓ 2 ਟਾਈਮ ਭਾਵੇਂ 4 ਟਾਈਮ ਖੁੱਲਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਫੁੱਲ ਚੰਗੀ ਵੱਛੀ ਆ, 6 ਦੰਦ, ਵੱਡੇ ਕੱਦ 'ਚ ਪੂਰੀ ਵੱਡੀ ਆ। ਕਿੰਨੇ ਦੀ ਭਾਊ?
ਇਹ ਦੇ ਦਾਂਗੇ 47,000 ਦੀ।
47 ਦੀ।
ਹਾਂਜੀ, ਮੈਂ ਨਾ ਵੇਚਣ ਵਾਲਾ ਕੰਮ ਹੀ ਬਾਈ, ਤੈਨੂੰ ਪਤਾ ਹੁਣ ਕੰਮ ਘਰੇ ਨਹੀਂ ਸਾਂਭਦਾ ਬਾਈ।
ਅੱਜ ਵੇਚਣ ਵਾਲਾ ਕੰਮ ਹੀ ਆ। ਹਾਂ ਲਓ ਜੀ, ਆ 45 ਦੀ ਆ, 47 ਦੀ। ਤੇ ਜੇ ਨਾ ਵਿਆਹ ਹੁੰਦਾ ਜਾਂ ਹੋਰ ਕਿਸੇ ਦੇ ਵੀ ਹੁੰਦੀ ਤੇ ਮੁੱਲ 65,000 ਕਰਨਾ ਹੀ ਅਗਲੇ ਨੇ।
ਹਾਂ ਬਾਈ, ਮੁੱਲ ਪਾ ਕਰਨਾ ਸੀ ਬਾਈ ਯਾਰ, ਜਿੱਥੇ ਜ਼ਿਆਦਾ ਨਫਾ ਲੈਣਾ ਤਾਂ ਥੋੜੇ ਨਾਲ ਸਾਰ ਲਾਂਗੇ, ਕਿ ਨਹੀਂ?
ਹਾਂ, ਇਹ ਤਾਂ ਹੁਣ ਹਾਂ ਸਹੀ ਗੱਲ ਆ।
ਹੁਣ ਮਿਹਨਤ ਵੀ ਕਰੀਏ, ਨਫਾ ਤਾਂ ਲੈਣਾ ਬਾਈ, ਕਿ ਨਹੀਂ?
ਹਾਂ, ਇਹ ਤਾਂ ਗੱਲ ਹੈਗੀ ਆ। 47 ਦੀ ਜਮਾਂ ਜਾਇਜ਼ ਭਾ ਯਾਰ।
ਏਦੂੰ ਘੱਟ ਮੁੱਲ 'ਚ ਤਾਂ ਭਾਵੇਂ 20 ਪਿੰਡ ਗੇੜੇ ਦੇ ਲਿਓ। ਤਾਜੀ ਸੂਈ ਸਵਾਈ, ਵੱਡੇ ਕੱਦ 'ਚ, ਨਵਾਂ ਹਣ, ਛਿੱਗੀ ਵਹਿੜ ਦਿਖਾਉਣੀ ਤਾਂ ਗੱਲ ਦੂਰ ਦੀ, ਅਗਲੇ ਨੇ ਕਹਿਣਾ ਨਾ ਬਈ ਹੋਰ ਕਿਤੋਂ ਲੈ ਲਾ, ਅਸੀਂ ਵੇਚਦੇ ਹੀ ਨਹੀਂ। 45 47 ਹਜ਼ਾਰ ਵਾਲੀ ਤਾਂ ਆਵਾਜ਼ ਹੀ ਨਹੀਂ ਦੇਣ ਦੇਣੀ ਅਗਲੇ ਨੇ। ਐ ਤੇ ਆ ਵੱਡੀ ਤੇ ਉਦੋਂ ਵੀ।
ਇਹ ਜਰਸੀ ਆ ਗਈ ਜੀ, ਇਹ 3.5 ਮਹੀਨੇ ਦੀ ਗੱਭਣ ਆ।
ਚੈੱਕ ਪਾਸ?
ਚੈੱਕ ਪਾਸ ਆ, ਚੈੱਕ ਕਰਾ ਕੇ ਦੇਵਾਂਗੇ ਆਪਾਂ।
ਠੀਕ ਹੈ।
ਹਾਂਜੀ, ਬਾਕੀ ਠੰਡੀ ਠੁੰਡੀ ਐ, ਡਰਦੀ ਹੈ ਮਾੜਾ ਜਿਹਾ।
ਠੀਕ ਹੈ।
ਇਹ ਜਾਨਵਰ ਫਿਰ ਮਾੜਾ ਮੋਟਾ ਕਰ।
ਠੀਕ ਹੈ ਦੋਸਤੋ, ਨਵੇਂ ਆਏ ਜਾਨਵਰ ਕਰਕੇ ਥੋੜਾ ਜਿਹਾ ਕਰਦੇ ਆ। ਇੱਕ ਆਹ ਕੜਾਈ ਚੜ੍ਹੀ ਕਰਕੇ ਆ ਮਸ਼ੀਨਾਂ ਦਾ ਬੰਦੇ ਆਈ ਜਾਈ ਜਾਂਦੇ ਆ, ਉਹਦੇ ਕਰਕੇ ਵੀ ਮਾੜਾ ਮੋਟਾ ਪਸ਼ੂ ਕਰ ਜਾਂਦਾ। ਇੱਕ ਪਸ਼ੂ ਤਾਂ ਇਹ ਆਪ ਨਵੇਂ ਆਏ ਆ, ਦਿਹਾੜੀ ਡੰਗ ਦਾ ਪਸ਼ੂ ਬਗਾਨੇ ਥਾਂ ਆ ਕੇ ਵੀ ਕਰਦਾ। ਕਿੰਨੇ ਦੀ ਭਾਊ?
ਇਹ ਅੱਜ ਦੇ ਦਾਂਗੇ 17,500।
17.5 ਦੀ ਕੱਲਿਆਂ ਦੀ?
ਹਾਂਜੀ ਹਾਂਜੀ।
ਲਓ ਜੀ, ਕੱਲੇ 17,500। ਅਗਲਾ ਓਡੀ ਕੁ ਵੱਛੀ ਨਹੀਂ ਦਿੰਦਾ।
ਨਹੀਂ ਦਿੰਦਾ ਬਾਈ, ਇਹ ਚੱਲ ਕੋਈ ਨਹੀਂ, ਆਪਾਂ ਨੂੰ ਜਾਇਜ਼ ਆਈ ਆ। ਮੈਂ
ਹਾਂ, 17.5 ਦੀ ਦੇ ਦੇਣੀ, ਚਾਰ ਹੀ ਥਣ।
ਮਾੜੀ ਨਹੀਂ ਬਾਈ ਯਾਰ, 65 70,000 ਰੁਪਏ ਦੀ ਤਿਆਰ ਹੋਈ। ਐਡੀ ਗਾਂ ਕੌਣ ਦਿੰਦਾ, ਜਰਸੀ ਚ ਪੈਂਦੀ ਆ। ਕੱਲੇ ਸਿੰਗ ਹੀ ਆ, ਸਿੰਗ ਮਾਰੇ ਉਹ ਵੀ ਬਣ ਜਾਣੇ ਆ। ਆਪਣੇ ਕੋਲ ਤਾਂ ਚੱਲ ਕੱਲ ਹੀ ਆਈ ਆ।
ਸਿੰਗ ਉਹ ਵੀ ਬਣ ਜਾਣੇ ਆ, ਅੱਧੇ ਰਹਿ ਜਾਣੇ ਆ ਬਣ ਕੇ। 17,500 ਦੀ।
ਹਾਂਜੀ ਹਾਂਜੀ।
ਕਿਹਨੇ ਦੇਣੀ ਹੈ? 3.5 ਦੀ ਗੱਭਣ ਆ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ, ਤਿੰਨ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਇੱਕ 3.5 ਦੀ ਗੱਭਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।